ਟੌਰ ਦੇਖ ਜੱਟੀ ਦੀ ਟਰੈਂਡ ਹਿੱਲਦੇ, ਦਿਲ ਫੜ ਬਹਿੰਦੇ ਜਿਹੜੇ ਮਾੜੇ ਦਿਲ।
ਇਮੋਸ਼ਨਲ ਕੈਰੈਕਟਰ ਦੇ ਵਿੱਚ ਜਾਣ ਦੇ ਲਈ ਕਿੰਨਾ ਟਾਈਮ ਲੱਗਿਆ?
ਇਸ ਕਰੈਕਟਰ ਦੇ ਵਿੱਚ ਮੈਂ ਇੰਨਾ ਜ਼ਿਆਦਾ ਡੁੱਬ ਗਈ ਨਾ ਪਿਛਲੇ 6-7 ਮਹੀਨਿਆਂ ਤੋਂ, ਤੇ ਪਰ ਉਹ ਮੈਨੂੰ ਨੁਕਸਾਨ ਕਰਦਾ ਪਿਆ ਮੇਰੀ ਪਰਸਨਲ ਲਾਈਫ ਦੇ ਵਿੱਚ। ਤੁਸੀਂ ਜਿੰਨੇ ਮਰਜ਼ੀ ਸਿੱਖੀ ਜਾਓ, ਫਿਰ ਵੀ ਨਾ ਤੁਹਾਨੂੰ ਇਦਾਂ ਲੱਗਦਾ ਕਿ ਯਾਰ ਅਸੀਂ ਨਵਾਂ ਹੀ ਕਰ ਰਹੇ ਹਾਂ।
ਸੋ ਬਾਨੀ, ਦੇਵ ਦੇ ਨਾਲ ਕੰਮ ਕੀਤਾ ਤੁਸੀਂ, ਪਹਿਲਾਂ ਜੈ ਦੇ ਨਾਲ ਦੇਖਿਆ ਤੁਹਾਨੂੰ ਅਸੀਂ, ਹੈ ਨਾ, ਹੁਣ ਦੇਵ ਦੇ ਨਾਲ, ਔਰ ਬਾਨੀ ਐਕਸ਼ਨ ਫਿਲਮਾਂ ਦੇ ਵਿੱਚ ਹੀ ਨਜ਼ਰ ਆ ਰਹੇ ਨੇ ਸਾਨੂੰ, ਹੈ ਨਾ? ਸੋ ਇਹ ਵੀ ਇੱਕ ਬਲੈਸਡ ਤੁਸੀਂ ਕਹਿ ਸਕਦੇ ਹੋ ਕਿ that you are blessed. ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ। ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਫਿਲਮ Dakuaan Da Munda, ਜਿਹੜੀ ਜਲਦ ਰਿਲੀਜ਼ ਹੋਣ ਵਾਲੀ ਹੈ, ਲੇਕਿਨ ਟੀਜ਼ਰ ਅੱਜ ਆਊਟ ਹੋ ਗਿਆ ਹੈ ਔਰ ਟੀਜ਼ਰ ਬਹੁਤ ਅੱਛਾ ਹੈ, ਟੋਟਲੀ ਐਕਸ਼ਨ ਬੇਸਡ ਟੀਜ਼ਰ ਹੈ। ਤੇ ਬਾਨੀ ਮੇਰੇ ਨਾਲ ਹੈਗੇ ਨੇ ਅੱਜ, ਬਾਨੀ ਦੇ ਨਾਲ ਖਾਸ ਗੱਲਬਾਤ ਕਰਾਂਗੇ ਔਰ ਬਹੁਤ ਪਿਆਰੇ ਲੱਗ ਰਹੇ ਨੇ ਬਾਨੀ ਅੱਜ। ਬਾਨੀ, ਸਭ ਤੋਂ ਪਹਿਲਾਂ ਤਾਂ ਦੈਨਿਕ ਸਵੇਰਾ ਤੇ ਤੁਹਾਡਾ ਬਹੁਤ ਬਹੁਤ ਸਵਾਗਤ
ਸਤਿ ਸ਼੍ਰੀ ਅਕਾਲ, thank you so much. ਕਿਵੇਂ ਹੋ ਤੁਸੀਂ?
ਹੈ। ਤੁਸੀਂ ਠੀਕ ਹੋ?
ਬਹੁਤ ਵਧੀਆ।
ਓਕੇ, ਸੋ ਬਾਨੀ, ਸਭ ਤੋਂ ਪਹਿਲਾਂ ਤਾਂ ਪਰਸਨੈਲਿਟੀ ਧਾਕੜ ਹੈ, ਸਭ ਨੂੰ ਪਤਾ ਹੈ ਬਾਨੀ ਦੀ, ਰਾਈਟ? ਤੁਹਾਨੂੰ ਅਸੀਂ ਦੇਖਦੇ ਹਾਂ ਗਾਣਿਆਂ ਦੇ ਵਿੱਚ ਬਾਨੀ ਹਮੇਸ਼ਾ ਪਸੰਦ ਕੀਤੇ ਜਾਂਦੇ ਨੇ ਔਰ ਫਿਲਮ ਦੇ ਵਿੱਚ ਵੀ ਤੁਸੀਂ ਆ ਰਹੇ ਹੋ ਤਾਂ ਧਾਕੜ ਫਿਲਮ ਦੇ ਵਿੱਚ ਆ ਰਹੇ ਹੋ, ਡਾਕੂਆਂ ਦਾ ਮੁੰਡਾ, ਲੇਕਿਨ ਇਹਦੇ ਵਿੱਚ ਕਿਰਦਾਰ ਕਿੱਦਾਂ ਦਾ ਹੈ? ਜਿੱਦਾਂ ਅਸੀਂ ਸੁਣ ਰਹੇ ਸੀਗੇ, ਤੁਸੀਂ ਕਿਹਾ ਕਿ ਇਮੋਸ਼ਨਲ ਕਰੇਗਾ ਮੇਰਾ ਕਿਰਦਾਰ, ਰਾਈਟ? ਸੋ ਮੈਂ ਜ਼ਰੂਰ ਜਾਣਨਾ ਚਾਹੁੰਦੀ ਤੁਹਾਡੇ ਕਿਰਦਾਰ।
ਅਸਲ 'ਚ ਆਪਾਂ ਕੁੜੀਆਂ ਬਹੁਤ ਇਮੋਸ਼ਨਲ ਹੁੰਦੀਆਂ, ਰਾਈਟ? ਤੇ ਅਸੀਂ ਜਿੰਨੀਆਂ ਮਰਜ਼ੀ ਧਾਕੜ ਹੋ ਜਾਈਏ, ਬਟ ਉਹ ਸੌਫਟ ਕਾਰਨਰ, ਮਤਲਬ ਉਹ ਆਪਣਾ ਦਿਲ ਬਹੁਤ ਜ਼ਿਆਦਾ ਸੌਫਟ ਹੁੰਦਾ ਤੇ ਅਸੀਂ ਬਹੁਤ ਪਿਆਰ ਦੇ ਵਿੱਚ ਕਿੰਨੀਆਂ ਝੱਲੀਆਂ ਹੁੰਦੀਆਂ। ਜੇ ਅਸੀਂ ਕਿਸੇ ਨਾਲ ਕਮਿਟਡ ਰਿਲੇਸ਼ਨਸ਼ਿਪ ਦੇ ਵਿੱਚ ਅਸੀਂ ਮਾਂ ਵਾਂਗੂ ਵੀ ਕੇਅਰ ਕਰਦੇ ਹਾਂ, ਹਨਾ, ਅਸੀਂ ਜੇ ਉਹਦੇ ਪਾਰਟਨਰ ਆ ਉੱਦਾਂ ਵੀ ਕੇਅਰ ਕਰਦੇ ਹਾਂ, ਤੇ ਤੁਹਾਨੂੰ ਬਾਣੀ ਇਹਦੇ ਵਿੱਚ ਉੱਦਾਂ ਦੀ ਦੇਖਣ ਨੂੰ ਮਿਲੂਗੀ, you Can't even imagine ਕਿ ਇਸ ਕਰੈਕਟਰ ਦੇ ਵਿੱਚ ਮੈਂ ਇੰਨਾ ਜ਼ਿਆਦਾ ਡੁੱਬ ਗਈ ਨਾ ਪਿਛਲੇ 6-7 ਮਹੀਨਿਆਂ ਤੋਂ, ਤੇ ਪਰ ਉਹ ਮੈਨੂੰ ਨੁਕਸਾਨ ਕਰਦਾ ਪਿਆ ਮੇਰੀ ਪਰਸਨਲ ਲਾਈਫ ਦੇ ਵਿੱਚ ਕਿ ਮੈਂ ਹਰ ਨਿੱਕੀ ਨਿੱਕੀ ਚੀਜ਼ ਤੇ ਰੋ ਪੈਂਦੀ ਹਾਂ, ਇੰਨੀ ਓਵਰ ਇਮੋਸ਼ਨਲ ਹੋ ਗਈ। ਮੈਂ ਕਹਿੰਦੀ ਹਾਂ ਬਸ ਮੈਂ 15-20 ਦਿਨ ਹੋਰ ਸ਼ਾਇਦ ਵੀ ਬਾਬਾ ਜੀ ਮੈਨੂੰ ਪਲੀਜ਼ ਇਸ ਕੈਰੈਕਟਰ ਚੋਂ ਕੱਢ ਦਿਓ ਕਿ ਮੈਂ ਇੰਨੀ ਜ਼ਿਆਦਾ ਇਮੋਸ਼ਨਲ ਹੋ ਗਈ। ਜੇ ਉੱਥੇ ਕੁਛ ਵੀ ਇੱਦਾਂ ਦਾ ਹੁੰਦਾ ਸੀ, ਕਿਉਂਕਿ ਉਹ ਕੈਰੈਕਟਰ ਦੀ ਡਿਮਾਂਡ ਹੀ ਇੱਦਾਂ ਦੀ ਸੀਗੀ। ਮੈਂ ਓਵਰ ਇਮੋਸ਼ਨਲ ਇੰਨੀ ਜ਼ਿਆਦਾ ਐਕਚੁਅਲ ਦੇ ਵਿੱਚ, ਰੀਅਲ ਲਾਈਫ ਦੇ ਵਿੱਚ ਨਹੀਂ ਆ, ਹੈਗੀ ਆ ਇਮੋਸ਼ਨਲ, ਪਰ ਇੰਨੀ ਨਜਾਇਜ਼ ਨਹੀਂ ਆ ਜਿੰਨਾ ਮੈਨੂੰ ਇਸ ਮੂਵੀ ਨੇ ਕਰਤਾ। ਮੈਂ ਜਿੰਨੀ ਵਾਰੀ ਸਕ੍ਰਿਪਟ ਸੁਣੀ, ਮੈਂ ਉਨੀ ਵਾਰੀ ਰੋਈ। ਈਵਨ ਦੇਵ ਸਰ, ਤੁਸੀਂ ਸੋਚੋ ਮੁੰਡੇ ਵੀ ਸਕ੍ਰਿਪਟ ਸੁਣ ਕੇ ਜੇ ਰੋ ਰਹੇ ਆ। ਦੇਵ ਸਰ ਦਾ ਵੀ ਇਹੀ ਕਹਿਣਾ ਸੀ ਕਿ ਮੈਂ ਵੀ ਜੇ ਤਿੰਨ ਚਾਰ ਵਾਰੀ ਉਦੋਂ ਸਟਾਰਟਿੰਗ 'ਚ ਸੁਣੀ ਨਾ, ਮੈਂ ਬਹੁਤ ਇਮੋਸ਼ਨਲ ਹੋ ਗਿਆ, ਤੇ ਇਹ ਸਕ੍ਰਿਪਟ ਦੀ ਡਿਮਾਂਡ ਸੀਗੀ। ਫਿਰ ਤੁਸੀਂ ਦੇਖੋਗੇ ਕਿ ਬਾਣੀ ਜੋ ਤੁਹਾਨੂੰ ਗਾਣਿਆਂ ਦੇ ਵਿੱਚ ਦੇਖਣ ਨੂੰ ਮਿਲ ਰਹੀ ਆ ਤੇ ਇਹਦੇ ਵਿੱਚ ਬਹੁਤ ਫਰਕ ਆ। ਖਾਸ ਕਰਕੇ ਕੁੜੀਆਂ ਔਰ ਫੈਮਲੀਜ਼ ਬਹੁਤ ਜ਼ਿਆਦਾ ਰਿਲੇਟ ਕਰਨਗੀਆਂ।
ਮਤਲਬ ਆਪਾਂ ਇੱਕ ਚੀਜ਼ ਬੋਲਦੇ ਆ ਨਾ ਕਿ ਜੇ ਅੱਖ 'ਚੋਂ ਅੱਥਰੂ ਆ ਗਿਆ ਤਾਂ ਫਿਲਮ ਮਤਲਬ ਸਕਸੈਸਫੁਲ ਹੈ। ਸੋ ਤੁਹਾਡਾ ਕਿਰਦਾਰ ਜਿਹੜਾ, ਮੈਨੂੰ ਲੱਗਦਾ ਕਿ ਜਿੰਨੀ ਕੁ ਤੁਸੀਂ ਹੁਣ ਐਕਸਪਲੇਨੇਸ਼ਨ ਦੇ ਦਿੱਤੀ ਆ, ਡੈਫੀਨਿਟਲੀ ਉਦਾਂ ਦਾ ਹੀ ਕੁਝ ਹੋਏਗਾ। ਸੋ ਅਸੀਂ ਹੁਣ ਐਵੇਂ ਕਹਿ ਸਕਦੇ ਹਾਂ ਕਿ ਬਾਨੀ ਸਕਸੈਸਫੁਲ ਨੇ ਸਾਡੀ ਇੰਡਸਟਰੀ ਦੇ ਵਿੱਚ, ਗਾਣਿਆਂ 'ਚ ਤਾਂ ਆਲਰੇਡੀ ਹੈਗੇ ਨੇ, ਐਜ਼ ਐਨ ਐਕਟਰ ਵੀ ਆਪਾਂ ਬਾਨੀ ਨੂੰ ਹੁਣ ਮੰਨ ਲਈਏ, ਕਿਉਂਕਿ ਤੁਹਾਡੀਆਂ ਜਿਹੜੇ ਪੋਸਟਰ ਦੇ ਐਕਸਪ੍ਰੈਸ਼ਨਸ ਦੇਖ ਪਾ ਰਹੀ ਹਾਂ ਨਾ ਮੈਂ, ਐਂ ਲੱਗ ਰਿਹਾ ਕਿ ਤੁਸੀਂ ਪਤਾ ਨਹੀਂ ਕਿੰਨੀਆਂ ਇੰਡਸਟਰੀਜ਼ ਦੇ ਵਿੱਚ ਕੰਮ ਕੀਤਾ and you are like experienced.
ਨਹੀਂ, I am not experienced in movies, seriously.
ਤੁਸੀਂ ਜਿੰਨੇ ਮਰਜ਼ੀ ਸਿੱਖੀ ਜਾਓ, ਫਿਰ ਵੀ ਨਾ ਤੁਹਾਨੂੰ ਇਦਾਂ ਲੱਗਦਾ ਕਿ ਯਾਰ ਅਸੀਂ ਨਵਾਂ ਹੀ ਕਰ ਰਹੇ ਹਾਂ। ਮੈਂ ਹਨਾ, ਤੇ ਮੈਂ ਇਸ ਫਿਲਮ ਨੂੰ ਕਰਨ ਲੱਗੇ ਹਾਲਾਂਕਿ ਬਹੁਤ ਡਰਦੀ ਸੀ। ਮੇਰੇ ਘਰੇ ਜਦੋਂ ਹੈਪੀ ਸਰ ਮੈਨੂੰ ਮਿਲਣ ਆਏ ਤੇ ਮੈਂ ਸਰ ਨੂੰ ਕਿਹਾ, ਚਲੋ ਮੈਂ ਮੂਵੀ ਸੁਣੀ, ਮੈਂ ਰੋਈ, ਮੈਂ ਕਿਹਾ ਮੈਨੂੰ ਇੱਕ ਗੱਲ ਦੱਸੋ, ਤੁਸੀਂ ਮੈਨੂੰ ਕੀ ਸੋਚ ਕੇ ਇਸ ਮੂਵੀ 'ਚ ਕਾਸਟ ਕਰਨਾ ਚਾਹੁੰਦੇ ਹੋ, ਹਨਾ? ਹਾਲਾਂਕਿ ਮੇਰੇ ਲਈ ਬਹੁਤ ਵੱਡੀ ਆਪਸ਼ਨ ਸੀ, ਮੈਨੂੰ ਸਕ੍ਰਿਪਟ ਬਹੁਤ ਪਸੰਦ ਸੀ, ਪਰ ਮੈਨੂੰ ਆਪਦੇ ਆਪ ਤੇ ਡਾਊਟ ਸੀ ਕਿ ਮੈਂ ਇੰਨਾ ਇਮੋਸ਼ਨਲ ਕੈਰੈਕਟਰ ਇਹਦੇ 'ਚ, ਕਿਉਂਕਿ ਨਾ ਲੇਅਰਸ ਖੁੱਲਦੀਆਂ, ਇਕੱਲਾ ਤੁਹਾਨੂੰ ਇਮੋਸ਼ਨ ਹੀ ਮੇਰਾ ਦੇਖਣ ਨੂੰ ਨਹੀਂ ਮਿਲੂਗਾ। ਉਹ ਕੁੜੀ ਬਹੁਤ ਪਿਆਰ 'ਚ ਵੀ ਆ, ਉਹ ਕੁੜੀ ਬਹੁਤ ਜ਼ਿਆਦਾ ਧਾਕੜ ਵੀ ਆ, ਤੇ ਉਹ ਰਵਾਉਂਦੀ ਵੀ ਆ ਤੇ ਰੋਂਦੀ ਵੀ ਆ। ਤੇ ਦੇਵ ਸਰ ਦਾ ਵੀ ਤੁਹਾਨੂੰ ਇਹਦੇ 'ਚ ਬਹੁਤ ਇਮੋਸ਼ਨਲ ਪਾਰਟ ਦੇਖਣ ਨੂੰ ਮਿਲੂਗਾ। ਫਿਰ ਮਤਲਬ ਲੇਅਰਸ ਬਹੁਤ ਖੁੱਲਣਗੀਆਂ ਇਸ ਫਿਲਮ ਦੇ ਵਿੱਚ।
ਇਮੋਸ਼ਨਲ ਕੈਰੈਕਟਰ ਦੇ ਵਿੱਚ ਜਾਣ ਦੇ ਲਈ ਕਿੰਨਾ ਟਾਈਮ ਲੱਗਿਆ? ਹਾਲੇ ਤੁਸੀਂ ਫਿਲਮ ਤੋਂ ਬਾਅਦ ਹਜੇ ਤੱਕ ਇਮੋਸ਼ਨਸ ਚੋਂ, ਰਾਈਟ, ਲੇਕਿਨ ਉਸ ਕੈਰੈਕਟਰ ਦੇ ਵਿੱਚ ਆਉਣ ਦੇ ਲਈ ਬਾਣੀ ਨੂੰ ਕਿੰਨਾ ਟਾਈਮ ਲੱਗਿਆ?
ਆਉਣ ਦੇ ਵਿੱਚ ਤੁਸੀਂ ਦੇਖ ਲਓ, ਮੈਨੂੰ ਘੱਟੋ ਘੱਟ ਵੀ 8 ਤੋਂ 9 ਮਹੀਨੇ ਲੱਗੇ ਆ ਇਸ ਕੈਰੈਕਟਰ ਦੇ ਵਿੱਚ ਆਉਣ ਦੇ ਲਈ। ਮੈਂ ਤੁਹਾਨੂੰ ਦੱਸਿਆ ਨਾ ਕਿ ਮੈਂ ਇਮੋਸ਼ਨਲ ਪਰ ਇੰਨੀ ਓਵਰ ਨਹੀਂ ਸੀਗੀ, ਕਿਉਂਕਿ ਸਕਰੀਨ ਦੇ ਲਈ ਤੁਹਾਨੂੰ ਐਕਸਟਰਾ ਪ੍ਰਿਪੇਅਰ ਹੋਣਾ ਪੈਂਦਾ, ਤਾਂ ਐਕਸਟਰਾ ਪ੍ਰਿਪੇਅਰ ਹੋਣ ਦੇ ਲਈ ਉਹ ਚੀਜ਼ਾਂ ਤੁਹਾਨੂੰ ਪਹਿਲਾਂ ਆਪਦੇ ਜ਼ਿਹਨ ਦੇ ਵਿੱਚ ਗ੍ਰੈਬ ਕਰਨੀਆਂ ਪੈਂਦੀਆਂ। ਮੇਰੇ ਤਾਂ ਘਰ ਦੇ ਵੀ ਮੈਨੂੰ ਕਹਿਣ ਲੱਗ ਗਿਆ, ਬਾਬਾ ਹੁਣ ਨਿਕਲ ਜਾ ਇਹ ਚੀਜ਼ ਚੋਂ, ਕਿ ਹਰ ਨਿੱਕੀ ਨਿੱਕੀ ਚੀਜ਼ ਮੈਨੂੰ ਇਮੋਸ਼ਨਲ ਕਰ ਦਿੰਦੀ ਹੈ। ਜੇ ਮੈਨੂੰ ਕਿਸੇ ਨੇ ਕੁਝ ਕਹਿ ਤਾ, ਹਾਲਾਂਕਿ ਮੈਂ ਅੱਗੇ ਨਹੀਂ ਬੋਦਰ ਕਰਦੀ ਸੀ, ਪਰ ਕਾਫੀ ਨਿਕਲ ਗਈ ਹਾਂ। ਬਸ ਆਈ ਵਿਸ਼ ਕਿ ਮੈਂ 15-20 ਦਿਨਾਂ 'ਚ ਇਸ ਚੀਜ਼ ਚੋਂ ਨਿਕਲ ਜਾਂ।
ਸ਼ੂਟ ਕੰਪਲੀਟ ਹੋ ਗਿਆ, ਫਿਲਮ ਆਲ ਡਨ?
ਹਾਂਜੀ, ਸਾਰਾ ਕੁਝ ਡਨ ਹੋ ਗਿਆ।
ਚਲੋ, ਉਮੀਦ ਕਰਦੇ ਹਾਂ ਕਿ Baani Sandhu ਹੁਣ ਆਪਣੇ ਕੈਰੈਕਟਰ ਦੇ ਵਿੱਚ ਵਾਪਸ ਆ ਜਾਣ, ਕਿਉਂਕਿ ਇਹ ਫਿਲਮ ਹੁਣ ਜਦੋਂ ਰਿਲੀਜ਼ ਹੋਣੀ ਹੈ ਉਦੋਂ ਤਾਂ ਅਸੀਂ ਦੇਖਾਂਗੇ। ਸੋ ਬਾਣੀ, ਦੇਵ ਦੇ ਨਾਲ ਕੰਮ ਕੀਤਾ ਤੁਸੀਂ ਪਹਿਲਾਂ, ਜੈ ਦੇ ਨਾਲ ਦੇਖਿਆ ਤੁਹਾਨੂੰ ਅਸੀਂ, ਹੈ ਨਾ, ਹੁਣ ਦੇਵ ਦੇ ਨਾਲ, ਔਰ ਬਾਣੀ ਐਕਸ਼ਨ ਫਿਲਮਾਂ ਦੇ ਵਿੱਚ ਹੀ ਨਜ਼ਰ ਆ ਰਹੇ ਨੇ ਸਾਨੂੰ, ਹੈ ਨਾ? ਸੋ ਇਹ ਵੀ ਇੱਕ ਬਲੈਸਡ ਤੁਸੀਂ ਕਹਿ ਸਕਦੇ ਹੋ ਕਿ that you are blessed, ਜਿਹੜੀ ਮੇਰੀ ਪਰਸਨੈਲਿਟੀ ਮੈਨੂੰ ਉਦਾਂ ਦਾ ਹੀ ਕੈਰੈਕਟਰਸ ਦੇ ਵਿੱਚ ਉਦਾਂ ਦੀਆਂ ਫਿਲਮਾਂ ਦੇ ਵਿੱਚ ਕਾਸਟ ਕੀਤਾ ਜਾਂਦਾ।
ਹਾਂਜੀ, ਮੈਂ ਹਮੇਸ਼ਾ ਕਹਿੰਦੀ ਹੁੰਦੀ ਹਾਂ ਕਿ ਮੈਂ ਬਹੁਤ ਜ਼ਿਆਦਾ ਬਲੈਸਡ ਹਾਂ। ਜਦੋਂ ਦੀ ਮੈਂ ਇਸ ਮੂਵੀ ਦੇ, ਸੌਰੀ, ਇਸ ਇੰਡਸਟਰੀ ਦੇ ਵਿੱਚ ਆਈ ਹਾਂ ਨਾ, ਮੇਰਾ ਇੰਸਟਾਗ੍ਰਾਮ ਦੇ ਉੱਤੇ ਪਹਿਲੀ ਲਾਈਨ ਹੀ ਇਹ ਲਿਖੀ ਹੋਈ ਆ, ਬਲੈਸਡ ਚਾਈਲਡ। ਯੈਸ, because ਮੈਂ ਬਹੁਤ ਜ਼ਿਆਦਾ ਬਲੀਵ ਕਰਦੀ ਹਾਂ ਕਿ ਪਰਮਾਤਮਾ ਨੇ ਮੈਂ ਜਿੰਨਾ ਸੋਚਿਆ ਹੁੰਦਾ ਨਾ, ਉਸ ਤੋਂ ਬਹੁਤ ਜ਼ਿਆਦਾ ਅੱਗੇ ਦਿੰਦਾ ਮੈਨੂੰ ਰੱਬ। ਤੇ ਮੈਂ ਜੋ ਲੋਕੀ ਕਹਿੰਦੇ ਨਾ ਕਿ ਰੱਬ ਤੁਹਾਡੇ ਰਸਤੇ ਆਪੇ ਬਣਾਉਂਦਾ ਆ, ਹਨਾ, ਉਹਨੇ ਲਿਖੇ ਹੁੰਦੇ ਆ, ਪਰ ਮੈਂ ਬਲੀਵ ਕਰਦੀ ਹਾਂ ਤੁਸੀਂ ਖੁਦ ਕ੍ਰੀਏਟ ਕਰਨੇ ਪੈਂਦੇ, ਉਹ ਤੁਹਾਡੀ ਬਾਂਹ ਫੜ ਲੈਂਦਾ ਆ। ਸੋ ਮੈਂ ਜਿੱਦਾਂ ਜਿੱਦਾਂ ਸੋਚਿਆ ਨਾ, ਉੱਦਾਂ ਉੱਦਾਂ ਹੀ ਮੈਨੂੰ ਪਰਮਾਤਮਾ ਨੇ ਦਿੱਤਾ। ਐਂਡ ਸਭ ਤੋਂ ਵੱਡੀ ਗੱਲ, ਕੁੜੀਆਂ ਨੂੰ ਨਾ ਹਮੇਸ਼ਾ ਜੋ ਮੈਂ ਦੇਖਦੀ ਹੁੰਦੀ ਸੀ ਕਿ ਇੱਕ ਐਜ਼ ਅ ਡੰਮੀ ਕਰੈਕਟਰਸ ਪਹਿਲਾਂ ਯੂਜ਼ ਕੀਤਾ ਜਾਂਦਾ ਸੀਗਾ, ਹਨਾ। ਹੁਣ ਤਾਂ ਬਹੁਤ ਚੇਂਜ ਹੋ ਗਿਆ ਸਿਨੇਮਾ, ਕਿ ਇੱਕ ਕੁੜੀ ਨੂੰ ਲੈਣਾ ਕਿ ਉਹ ਹੀਰੋ ਦੇ ਨਾਲ ਜੋੜੀ ਬਣਾਉਣੀ ਆ ਤੇ ਇੱਦਾਂ ਮੂਵੀ ਕਰਨੀ ਆ। ਐਂਡ ਮੈਂ ਉਹ ਚੀਜ਼ 'ਚੋਂ ਬਹੁਤ ਜ਼ਿਆਦਾ ਭੱਜਦੀ ਹਾਂ ਕਿ ਵੀ ਮੈਂ ਉਹੋ ਜਿਹਾ ਕੰਮ ਨਹੀਂ ਕਰਨਾ। ਇਹ ਮੂਵੀ ਲਈ ਵੀ ਮੈਂ ਪ੍ਰੋਪਰ ਸਕ੍ਰਿਪਟ ਸੁਣੀ ਆ ਕਿ ਮੈਂ ਆਪਦੇ ਕਰੈਕਟਰ ਨੂੰ ਦੇਖਿਆ ਕਿ ਮੈਂ ਕਿੱਥੇ ਸਟੈਂਡ ਕਰ ਰਹੀ ਹਾਂ ਇਸ ਫਿਲਮ ਦੇ ਵਿੱਚ, ਕਿ ਵਾਕਈ ਮੇਰੀ ਫਿਲਮ ਕੁਛ ਦੇ ਪਾਊਗੀ ਆਡੀਅੰਸ ਨੂੰ ਜਾਂ ਨਹੀਂ ਦੇ ਪਾਊਗੀ ਮੈਸੇਜ। ਪਰ ਇਸ ਫਿਲਮ ਦੇ ਵਿੱਚ ਮੈਨੂੰ ਲੱਗਿਆ ਕਿ ਹਰ ਬੰਦੇ ਕੋਲ ਬਹੁਤ ਸਪੇਸ ਆ ਆਪਦਾ ਕੰਮ ਕਰਨ ਲਈ।
ਕੁੜੀਆਂ ਨੂੰ ਸਪੇਸ ਘੱਟ ਦਿੰਦੇ ਨੇ, ਐਜ਼ ਅ ਗਲੈਮਰ ਯੂਜ਼ ਕਰਦੇ ਨੇ ਸਕਰੀਨ ਤੇ, ਰਾਈਟ? ਲੇਕਿਨ you are blessed, again I am telling you, ਹੈ ਨਾ? ਤੇ ਦੇਵ ਦੇ ਨਾਲ ਤੁਸੀਂ ਕੰਮ ਕੀਤਾ ਹੈ, ਦੇਵ ਕਿਦਾਂ ਦੀ ਪਰਸਨੈਲਿਟੀ ਨੇ?
ਜਿੱਦਾਂ ਮੈਨੂੰ ਲੱਗਦਾ ਸੀ ਨਾ ਕਿ ਮੈਨੂੰ ਲੈ ਕੇ ਲੋਕਾਂ ਦੀ ਪਰਸੈਪਸ਼ਨ ਇਹ ਆ ਕਿ ਸ਼ਾਇਦ ਹੀ ਅਸਲ ਜ਼ਿੰਦਗੀ 'ਚ ਵੀ ਉਹੋ ਜਿਹੀ ਆ, ਹਨਾ, ਤੇ ਦੇਵ ਸਰ ਦੀ ਵੀ ਪਰਸੈਪਸ਼ਨ ਉੱਦਾਂ ਦੀ ਬਣੀ ਹੋਈ ਆ ਕਿ ਬਹੁਤ, ਮੈਨੂੰ ਵੀ ਲੱਗਦਾ ਸੀ ਬਹੁਤ ਖੜੂਸ ਜਿਹੇ ਟਾਈਪ ਹੋਣਗੇ, but no, he is not like that. ਮਤਲਬ ਬਹੁਤ ਸਿੰਪਲ, ਜਿਵੇਂ ਆਮ ਘਰਾਂ ਦੇ ਆਪਾਂ ਹੁੰਦੇ ਆ ਹਨਾ, ਉੱਦਾਂ ਦੇ ਹੀ ਹੈਗੇ ਆ ਸਰ ਵੀ, ਤੇ ਉਹ ਜਿੱਦਾਂ ਦੀਆਂ ਫਿਲਮਾਂ ਕਰਦੇ ਆ ਉਹਦੇ ਨਾਲੋਂ ਤਾਂ ਬਹੁਤ ਹਟ ਕੇ ਆ, ਬਹੁਤ ਹਟ ਕੇ, ਬਹੁਤ soft hearted.
ਸੋ that's true. ਸੋ ਬਹੁਤ ਸਾਰੀ ਚੀਜ਼ਾਂ ਤੇ ਕੰਮ ਕੀਤਾ, ਜਿੱਦਾਂ ਅਸੀਂ ਪਹਿਲਾਂ ਵੀ ਸੁਣਿਆ ਹੈ ਨਾ। ਸੋ ਕਿਹੜੀ ਚੀਜ਼ ਬਹੁਤ ਜਲਦੀ ਮੋਡੀਫਾਈ ਹੋ ਜਾਂਦੀ ਸੀ, ਕਿਹੜੀ ਚੀਜ਼ ਨੂੰ ਬਾਣੀ ਦੇ change ਕਰਨ 'ਚ ਸਭ ਤੋਂ ਜ਼ਿਆਦਾ ਟਾਈਮ ਲੱਗਦਾ ਸੀ? ਲੁੱਕਸ ਦੀ ਗੱਲ ਕਰ ਲਈਏ, ਐਕਟਿੰਗ ਸਕਿੱਲਸ ਦੀ ਗੱਲ ਕਰ ਲਈਏ, ਲੋਕੇਸ਼ਨਸ ਦੀ ਗੱਲ ਕਰ ਲਈਏ, ਕਾਸਟਿਊਮਸ ਦੀ ਗੱਲ ਕਰ ਲਈਏ, ਸੋ ਪਰਸਨਲੀ ਕਿਹੜੀ ਚੀਜ਼ ਜ਼ਿਆਦਾ ਜਲਦੀ ਅਡਾਪਟ ਕਰਦੇ ਸੀ ਤੁਸੀਂ?
ਇਮੋਸ਼ਨਲ ਕਰੈਕਟਰ ਦੇ ਵਿੱਚ ਤਾਂ ਮੈਂ ਆ ਗਈ। ਉਹ ਫਿਰ ਪਹਿਲਾਂ ਮੇਰਾ ਪਹਿਲਾ ਜਿਹੜਾ ਸੀਨ ਸੀ ਡੇ 1, ਕਿਉਂਕਿ ਮੈਂ ਡਰ ਰਹੀ ਸੀ ਨਾ ਕਿ ਮੈਂ ਉੱਦਾਂ ਦਾ ਸ਼ਾਟ ਕਦੇ ਨਹੀਂ ਕੀਤਾ। ਉਹ ਸੀਨ ਜਦੋਂ ਤੁਸੀਂ ਦੇਖੋਗੇ ਨਾ, ਕਲਾਈਮੈਕਸ ਦਾ ਸੀਨ ਆ, ਤੇ ਤੁਹਾਨੂੰ ਆਪੇ ਪਤਾ ਲੱਗ ਜੂਗਾ, ਮੈਂ ਹਜੇ ਨਹੀਂ ਰਿਵੀਲ ਕਰ ਸਕਦੀ। ਉਹ ਡੇ 1 ਹੀ ਮੇਰੇ ਉੱਤੇ ਜਾ ਕੇ ਜਦੋਂ ਮੈਨੂੰ ਪ੍ਰੈਸ਼ਰ ਸੀਗਾ ਕਿ ਆਹ ਵਾਲਾ ਸੀਨ ਕਰਨਾ, ਅੰਦਰੋਂ ਡਰ ਵੀ ਹੁੰਦਾ ਨਾ ਕਿ ਤੁਸੀਂ ਇੰਨੀ ਵੱਡੀ ਸਟਾਰ ਕਾਸਟ ਦੇ ਨਾਲ ਕੰਮ ਕਰ ਰਹੇ ਹੋ ਤੇ ਪਤਾ ਨਹੀਂ ਕਿੱਦਾਂ ਦਾ ਤੁਸੀਂ ਨਿਭਾ ਪਾਓਗੇ, ਨਹੀਂ ਨਿਭਾ ਪਾਓਗੇ। ਪਰ ਮੇਰੇ ਡਾਇਰੈਕਟਰ ਸਰ ਨੇ ਮੈਨੂੰ ਕਿਹਾ ਕਿ ਬਹੁਤ ਵਧੀਆ ਕੀਤਾ। ਮੈਂ ਸਰ ਨੂੰ ਬਾਰ-ਬਾਰ ਪੁੱਛਦੀ, ਸਰ ਮੈਂ ਪੱਕਾ ਠੀਕ ਕੀਤਾ ਨਾ? ਹੀ ਸੈਡ ਤੂੰ ਬਿਲਕੁਲ ਠੀਕ ਕੀਤਾ ਆ। ਮਤਲਬ ਪਹਿਲੇ ਦਿਨ ਮੈਂ ਜ਼ਿਆਦਾ ਟੇਕ ਲਿੱਤੇ, ਉਸ ਤੋਂ ਬਾਅਦ ਹੌਲੀ ਹੌਲੀ ਆਪੇ ਸਹੀ ਹੋ ਗਿਆ।
ਜੰਗਲਾਂ ਦੇ ਸ਼ੂਟ ਸੀਗੇ, ਡਰ ਆਉਂਦਾ ਸੀ?
ਇਹ ਜੰਗਲਾਂ ਦੇ ਵਿੱਚ ਮੈਂ ਸੱਚੀ ਦੱਸਾਂ ਮੇਰਾ ਕੋਈ ਕੰਮ ਨਹੀਂ ਸੀਗਾ, ਮੇਰਾ ਨਹੀਂ ਸੀ ਜੰਗਲ ਦਾ।
ਸੋ ਗਾਣੇ ਹੈਗੇ ਨੇ ਤੁਹਾਡੇ ਫਿਲਮ ਦੇ ਵਿੱਚ?
ਯੈਸ, ਮੇਰੇ ਦੋ ਗਾਣੇ ਆ। ਇੱਕ ਤਾਂ ਤੁਸੀਂ ਦੇਖੋਗੇ ਬਹੁਤ ਜ਼ਿਆਦਾ ਰੋਮਾਂਟਿਕ, ਇੰਨਾ ਰੋਮਾਂਟਿਕ ਮੈਂ ਕਦੇ ਜ਼ਿੰਦਗੀ 'ਚ ਗਾਣਾ, ਮੈਂ ਇੰਨਾ ਰੋਮਾਂਟਿਕ ਗਾਣਾ ਨਹੀਂ ਕੀਤਾ। ਐਂਡ ਔਨ ਸਕਰੀਨ ਤੁਸੀਂ ਦੇਖੋਗੇ ਮੇਰੇ ਤੇ ਦੇਵ ਸਰ ਦਾ ਰੋਮਾਂਸ ਵੀ।
ਯਾਰ ਦੇਵ ਤਾਂ ਰੋਮਾਂਸ ਕਰਨ 'ਚ ਵੀ ਬੜਾ ਹੈਜ਼ੀਟੇਟ ਕਰਦੇ ਨੇ ਔਰ ਤੁਸੀਂ ਕਹਿ ਰਹੇ ਹੋ ਫੁੱਲ ਰੋਮਾਂਟਿਕ ਗਾਣਾ।
ਸਾਨੂੰ 3-4 ਦਿਨ ਨਾ ਇਹੀ ਪ੍ਰੋਬਲਮ ਆਉਂਦੀ ਰਹੀ ਕਿ ਅਸੀਂ ਇੱਕ ਦੂਜੇ ਦੇ ਨਾਲ ਕੋਆਰਡੀਨੇਟ ਹੀ ਨਹੀਂ ਕਰ ਪਾ ਰਹੇ ਸੀਗੇ। ਦੇਵ ਸਰ ਨੇ ਫਿਰ ਸਾਡੇ ਰਾਈਟਰ ਨੂੰ ਕਿਹਾ, ਰਾਈਟਰ ਨੇ ਮੇਰੇ ਅੱਗੇ ਮੈਨੇਜਰ ਨੂੰ ਕਿਹਾ, ਮੈਨੇਜਰ ਨੇ ਫਿਰ ਸਾਨੂੰ ਬਿਠਾਇਆ ਕਿ 3-4 ਦਿਨ ਹੋ ਗਏ ਆ। ਉਹਨਾਂ ਦਾ ਵੀ ਸੁਭਾਅ ਉੱਦਾਂ ਦਾ, ਮੇਰਾ ਵੀ ਉੱਦਾਂ ਦਾ, ਕਿ ਬਸ ਫਿਰ ਅਸੀਂ ਇੱਕ ਦੂਜੇ ਨੂੰ ਅੰਡਰਸਟੈਂਡ ਕੀਤਾ, then ਸਾਡੀ ਕੈਮਿਸਟਰੀ ਹੌਲੀ ਹੌਲੀ ਵਧੀਆ ਬਣ ਗਈ। ਸਾਨੂੰ ਇਹ ਚੀਜ਼ ਹੋਣ ਲੱਗ ਗਈ। ਮੈਨੂੰ ਦੇਵ ਸਰ ਨੇ ਇੱਕ ਚੀਜ਼ ਸਮਝਾਈ ਸੀਗੀ, ਉਹ ਐਕਸਪੀਰੀਅੰਸ ਨੇਗੇ ਮੇਰੇ ਤੋਂ ਬਹੁਤ ਜ਼ਿਆਦਾ, ਹਨਾ, ਉਹਨਾਂ ਨੇ ਕੰਮ ਕੀਤਾ ਸਿਨੇਮਾ ਦੇ ਵਿੱਚ, ਕਿ ਜਿਹੜੀ ਆਪਾਂ ਛਾਪ ਇੱਕ ਵਾਰ ਛੱਡਤੀ ਨਾ, ਉਹ ਛੱਡਤੀ, ਕਿ ਬਾਕੀ ਜਿਹੜਾ ਤੂੰ ਹੈਜ਼ੀਟੇਟ ਕਰ ਰਹੀ ਆ ਵੀ ਉਹ ਚੀਜ਼ਾਂ ਨੂੰ ਛੱਡ ਕੇ ਆਪਾਂ ਕੰਮ ਤੇ ਫੋਕਸ ਕਰੀਏ। ਮੈਂ ਕਿਹਾ ਸਰ ਉਹ ਮੇਰੀ ਨਾ ਮੇਰੀ ਰੀਅਲ ਲਾਈਫ ਦਾ ਪਾਰਟ ਆ, ਬਟ ਉਹਦੇ 'ਚ ਤੁਹਾਨੂੰ ਮੈਨੂੰ ਹੈਲਪ ਕਰਨੀ ਪੈਣੀ ਆ ਕਿਤੇ ਨਾ ਕਿਤੇ ਕੰਫਰਟ ਜ਼ੋਨ ਦੇ ਵਿੱਚ ਲਿਆਉਣ ਦੀ। ਸੋ ਸਰ ਨੇ ਮੇਰੀ ਬਹੁਤ ਹੈਲਪ ਕੀਤੀ।
ਸੋ ਜਾਂਦੇ ਜਾਂਦੇ ਗਾਣਾ ਜ਼ਰੂਰ ਸੁਣੂੰਗੀ ਔਰ ਬਹੁਤ ਸਾਰੇ ਇਮੋਸ਼ਨਸ ਐਂਡ ਬਹੁਤ ਸਾਰਾ ਰੋਮਾਂਸ, ਫੁੱਲ ਪੈਕੇਜ ਫਿਲਮ ਤੁਹਾਡੇ ਹਿੱਸੇ ਆਈ ਹੈ, ਰਾਈਟ? ਤੇ ਬਹੁਤ ਸਾਰੀਆਂ ਮੁਬਾਰਕਾਂ ਤੁਹਾਨੂੰ ਇਸ ਫਿਲਮ ਦੇ ਲਈ। ਉਮੀਦ ਕਰਦੇ ਹਾਂ ਕਿ ਬਾਣੀ ਰੌਕ ਕਰੇ ਸਕਰੀਨ ਤੇ ਔਰ ਵੇਟ ਕਰ ਰਹੇ ਸੀ ਤੁਹਾਡੇ ਟ੍ਰੇਲਰ ਦਾ ਵੀ। ਤੇ ਜਾਂਦੇ ਜਾਂਦੇ ਗਾਣਾ ਜ਼ਰੂਰ ਸੁਣਾ ਦਿਓ ਸਾਨੂੰ।
ਹਾਂਜੀ, ਸ਼ੋਰ ਜੀ।
ਟੌਰ ਦੇਖ ਜੱਟੀ ਦੀ ਟਰੈਂਡ ਹਿੱਲਦੇ, ਦਿਲ ਫੜ ਬਹਿੰਦੇ ਜਿਹੜੇ ਮਾੜੇ ਦਿਲ ਦੇ। ਮੋਢੇ ਨਾਲ ਮੋਢਾ ਜੋੜ ਖੜੇ ਜੱਟ ਲੈਂਡ ਲਾਰਡ, ਮੁੰਡਿਆਂ ਦੇ ਸਾਹ ਠਹਿਰ ਠਹਿਰ ਚੱਲਦੇ। ਜੱਟੀਆਂ ਦੇ, ਜੱਟੀਆਂ ਦੇ, ਜੱਟੀਆਂ ਦੇ, ਜੱਟੀਆਂ ਦੇ, ਜੱਟੀਆਂ ਦੇ ਜੱਟਾਂ ਨਾ ਫੇਰ ਚੱਲਦੇ, ਜੱਟੀਆਂ ਦੇ ਜੱਟਾਂ ਨਾ ਫੇਰ ਚੱਲਦੇ।
Thank you so much, Baani, thank you. ਸੋ ਇਹ ਸੀ ਜੀ ਮੇਰੇ ਨਾਲ Baani Sandhu, ਜਿਨ੍ਹਾਂ ਦੇ ਨਾਲ ਖਾਸ ਗੱਲਬਾਤ ਕੀਤੀ ਹੈ। ਸੋ ਫਿਲਮ ਦਾ ਅਸੀਂ ਜ਼ਰੂਰ ਇੰਤਜ਼ਾਰ ਕਰਾਂਗੇ ਔਰ ਟ੍ਰੇਲਰ ਦਾ ਕਰਾਂਗੇ ਸਭ ਤੋਂ ਪਹਿਲਾਂ, ਕਿਉਂਕਿ ਟੀਜ਼ਰ ਅੱਜ ਆਊਟ ਹੋ ਗਿਆ। ਫਿਲਹਾਲ ਹੀ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।